ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰਿਆਂ ਦਾ ਸਵਾਗਤ ਹੈ Dashmesh Pita News ਦੇ ਵਿੱਚ। ਜਿਵੇਂ ਕਿ ਆਪ ਜੀ ਨੂੰ ਅਹ, ਭਲੀ ਭਾਂਤੀ ਪਤਾ ਹੈ, ਇੱਕੀ ਦਸੰਬਰ ਨੂੰ ਨਗਰ ਪੰਚਾਇਤ ਘੜੂੰਆਂ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ। ਇਸ ਦੇ ਵਿੱਚ ਵੱਖ-ਵੱਖ ਉਮੀਦਵਾਰ ਆਪਣੀ ਕਿਸਮਤ ਅਜ਼ਮਾ ਰਹੇ ਹਨ। ਅੱਜ ਅਸੀਂ ਪਹੁੰਚੇ ਹਾਂ ਡਾਕਟਰ ਰੋਬਿਨ ਜੀ ਦੇ ਘਰੇ, ਜਿਨ੍ਹਾਂ ਦੇ ਧਰਮ ਸੁਪਤਨੀ ਮੈਡਮ ਰੀਆ ਨੂੰ ਟਿਕਟ ਦਿੱਤੀ ਗਈ ਹੈ। ਉਹਨਾਂ ਦੇ ਮੁਖਾ- ਮੁਖਾਤਬ ਵੀ ਹੋਵਾਂਗੇ ਅਤੇ ਉਹਨਾਂ ਦੇ ਵਿਚਾਰ ਵੀ ਜਾਣਾਂਗੇ। ਅਹ ਮੈਡਮ ਰੀਆ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੁਬਾਰਕਾਂ, ਆਮ ਆਦਮੀ ਪਾਰਟੀ ਨੇ ਆਪ ਨੂੰ ਟਿਕਟ ਦਿੱਤੀ ਹੈ। ਆ ਆਪਣਾ ਸ਼ੁਭ ਨਾਮ ਅਤੇ ਵਾਰਡ ਨੰਬਰ ਦੱਸੋ ਜੀ।
ਰੀਆ, ਵਾਰਡ ਨੰਬਰ ਪੰਜ।
ਠੀਕ ਹੈ ਜੀ। ਅਹ ਇਸ ਟਿਕਟ ਵਾਸਤੇ ਵਿਸ਼ੇਸ਼ ਧੰਨਵਾਦ ਤੁਸੀਂ ਕਿਸ ਦਾ ਕਰਨਾ ਚਾਹੋਗੇ?
Sir, definitely mister doctor Channi.
ਠੀਕ ਹੈ ਜੀ।
ਯਾ।
ਅਹ ਵਾਰਡ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਨੇ ਜਿਹੜੀ ਤੁਹਾਡੇ ਵੱਲੋਂ ਕਰਵਾਉਣ ਦੀ ਪ੍ਰਯੋਜਨ ਚੱਲ ਰਿਹਾ ਹੈ?
ਸਰ ਦੇਖੋ, ਹੁਣ ਇੱਥੇ ਮੈਨੂੰ ਵੀ ਰਹਿੰਦੇ ਹੋਏ ਕਾਫੀ ਟਾਈਮ ਹੋ ਗਿਆ ਤੇ ਮੈਂ ਹਲੇ ਦੇਖਿਆ ਹੈ ਕਿ ਹਲੇ ਡਿਵੈਲਪਮੈਂਟ ਬਹੁਤ ਹੋਣੀ ਬਾਕੀ ਹੈ।
ਠੀਕ ਹੈ ਜੀ। ਠੀਕ।
ਜਸਟ ਲਾਈਕ ਬੱਚਿਆਂ ਲਈ ਪਾਰਕ, ਥੋੜਾ ਹੈਲਥ ਕੇਅਰ ਇਸ਼ੂਜ਼ ਹੈਗੇ ਆ ਇੱਥੇ, ਅਸੀਂ ਉਹਨਾਂ ਲਈ ਵੀ ਕੰਮ ਕਰਾਂਗੇ।
ਠੀਕ ਹੈ ਜੀ।
ਤੇ ਜੇ ਤੁਸੀਂ ਸਾਨੂੰ ਸਪੋਰਟ ਕਰੋਗੇ ਤੇ ਅਸੀਂ ਡੈਫੀਨੇਟਲੀ ਪੂਰੀ ਡੈਡੀਕੇਸ਼ਨ ਨਾਲ ਕੰਮ ਕਰਾਂਗੇ।
ਅਹ ਮੈਡਮ ਰੀਆ, ਜਦੋਂ ਵੀ ਤੁਹਾਡੇ ਘਰ ਆਓ ਜਾਂ ਵਾਰਡ ਦਾ ਸਰਵੇ ਕਰੋ ਤਾਂ ਪਹਿਲਾਂ ਆਪ ਜੀ ਦੇ ਫਾਦਰ ਇਨ ਲਾਅ ਡਾਕਟਰ ਤਸੀਮ ਜੀ ਦਾ ਵੀ ਨਾਮ ਲੈਂਦੇ ਨੇ ਤੇ ਆਪ ਜੀ ਦੇ ਧਰਮਪਤੀ ਡਾਕਟਰ ਰੋਬਿਨ ਜੀ ਦਾ ਵੀ ਨਾਮ ਲੈਂਦੇ ਹਨ।
ਜੀ, ਜੀ, ਹਾਂਜੀ।
ਤੇ ਵਾਰਡ ਵਿੱਚੋਂ ਇਸ ਤੋਂ ਇਲਾਵਾ ਤੁਹਾਨੂੰ ਕਿੱਦਾਂ ਦਾ ਸਹਿਯੋਗ ਜਾਂ ਰਿਸਪੌਂਸ ਨਿਵਾਸੀਆਂ ਦਾ ਮਿਲ ਰਿਹਾ?
ਸਰ, ਹਲੇ ਤੱਕ ਤਾਂ ਦੇਖੋ ਰਿਸਪੌਂਸ ਪੋਜ਼ਿਟਿਵ ਹੀ ਹੈ।
ਹਾਂਜੀ।
ਬਾਕੀ ਤੁਹਾਨੂੰ ਕਨਫਰਮ ਤਾਂ ਇੱਕੀ ਤਰੀਕ ਨੂੰ ਹੋ ਹੀ ਜਾਏਗਾ।
ਠੀਕ ਹੈ।
ਹਾਂਜੀ।
ਅਹ ਵਾਰਡ ਵਾ- ਵਿੱਚ ਕੁਝ ਇਸ ਤਰ੍ਹਾਂ ਦੇ ਕਾਰਜ ਹਨ ਜਿਹੜੇ ਆਪ ਸਰਕਾਰ ਨੂੰ ਆਏ ਦੋ ਢਾਈ ਸਾਲ ਹੋ ਚੁੱਕੇ ਹਨ, ਉਹ ਵੀ ਵਾਰਡ ਵਿੱਚ ਤੁਹਾਡੇ ਵੱਲੋਂ ਕਰਵਾਏ ਗਏ?
ਸਰ ਦੇਖੋ, ਤੁਸੀਂ ਤੁਸੀਂ ਬਾਹਰ ਨਿਕਲ ਕੇ ਦੇਖੋ, ਅ, ਗਲੀਆਂ ਦੀ ਬਹੁਤ ਪ੍ਰੋਬਲਮ ਸੀਗੀ, ਅਸੀਂ ਉਹਨਾਂ ਤੇ ਵੀ ਕੰਮ ਕਰਿਆ।
ਹਾਂਜੀ। ਹਾਂਜੀ, ਸੌਰੀ ਟੂ ਇੰਟਰਰਪਟ, ਪਰ ਅਸੀਂ ਆਪ ਵੇਖਿਆ ਗੱਡੀ ਸਿੱਧੀ ਤੁਹਾਡੇ ਘਰੇ ਆਉਂਦੀ ਹੈ, ਜਦਕਿ ਬਰੀਕ ਗਲੀ ਕਾਫੀ ਹੈ ਜੀ। ਹਾਂਜੀ, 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 ਬਿਲਕੁਲ।
ਜੀ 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 ਸਰ। ਤੁਸੀਂ ਇੱਕ ਵਾਰੀ ਵਾਰਡ ਨੰਬਰ ਪੰਜ ਦਾ ਤੁਸੀਂ ਰਾਉਂਡ ਲਓ, ਤੁਹਾਨੂੰ ਬਹੁਤ ਇੰਪਰੂਵਮੈਂਟ ਦਿਖੇਗੀ ਐਜ਼ ਕੰਪੇਅਰ ਟੂ ਪਹਿਲਾਂ।
ਹਾਂਜੀ। ਠੀਕ ਹੈ। ਹਾਂਜੀ।
ਹੁਣ ਬਹੁਤ ਸੁਧਾਰ ਹੈ।
ਹਾਂਜੀ, ਵੋਟਰਸ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵੋਟਰਸ ਲਈ ਇਹੀ ਹੈ ਕਿ ਤੁਸੀਂ ਸਾਨੂੰ ਵੋਟ ਕਰੋ, ਸਪੋਰਟ ਕਰੋ, ਇਲੈਕਟ ਕਰੋ, ਫॉर ਸ਼ੋਰ ਅਸੀਂ ਤੁਹਾਡੇ ਲਈ ਕੰਮ ਕਰਾਂਗੇ।
ਠੀਕ ਹੈ। ਇਹਦੇ ਨਾਲ ਡਾਕਟਰ ਰੋਬਿਨ ਜੀ ਨਾਲ ਵੀ ਤੁਹਾਡੇ ਵਿਚਾਰ ਸਾਂਝੇ ਕਰਵਾਵਾਂਗੇ, ਉਹ ਸਾਡੇ ਮੁਖਾਤਬ ਨੇ, ਬਿਲਕੁਲ ਨਾਲ ਬੈਠੇ ਹਨ। ਡਾਕਟਰ ਰੋਬਿਨ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਅਹ ਪਾਰਟੀ ਨੇ ਤੁਹਾਡੀਆਂ ਸੇਵਾਵਾਂ ਨੂੰ ਦੇਖਦੇ ਹੋਏ ਬੂਰ ਪਾਇਆ ਤੇ ਹਾਈ ਕਮਾਂਡ ਨੇ ਟਿਕਟ ਦੇ ਕੇ ਨਵਾਜਿਆ ਹੈ।
ਦੇਖੋ, ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਚੈਨਲ ਦੇ ਮਾਧਿਅਮ ਰਾਹੀਂ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਭਗਵੰਤ ਮਾਨ ਸਰਕਾਰ ਦਾ ਤੇ ਡਾਕਟਰ ਚਰਨਜੀਤ ਸਿੰਘ ਚੰਨੀ ਜੀ ਦਾ। ਇਹਨਾਂ ਨੇ ਸਾਡੇ ਤੇ ਵਿਸ਼ਵਾਸ ਕਰਿਆ ਤੇ ਟਿਕਟ ਸਾਨੂੰ ਦਿੱਤੀ ਹੈ ਤੇ ਅਸੀਂ ਉਸ ਤੇ ਖਰੇ ਵੀ ਉਤਰਾਂਗੇ ਪੂਰੀ ਤਰ੍ਹਾਂ। ਤੇ ਬਾਕੀ ਉਹਨਾਂ ਦਾ ਇੱਕ ਹੀ ਸੁਪਨਾ ਹੈ ਕਿ ਵਧੀਆ ਕੰਮ ਕਰੋ, ਇਮਾਨਦਾਰੀ ਨਾਲ ਕਰੋ ਤੇ ਪਿੰਡ ਨੂੰ ਵਧੀਆ ਬਣਾਓ।
ਵੀ ਪਿੰਡ ਦੀ ਡਿਵੈਲਪਮੈਂਟ ਦਿਖਣੀ ਚਾਹੀਦੀ ਹੈ ਤੁਹਾਨੂੰ, ਵੀ ਕੋਈ ਬਾਹਰੋਂ ਆ ਰਿਹਾ ਤਾਂ ਕਹੇ ਵੀ ਹਾਂਜੀ, ਆਮ ਆਦਮੀ ਦੀ ਸਰਕਾਰ 'ਚ ਕੰਮ ਹੋਏ ਹੈ।
ਅਹ ਡਾਕਟਰ ਸਾਹਿਬ, ਆਪ ਜੀ ਦਾ ਪੇਸ਼ਾ ਬਤੌਰ ਡਾਕਟਰ ਹੈ ਤੇ ਡਾਕਟਰ ਦੇ ਨਾਲ ਸੇਵਾ ਤੇ ਸਰਵਿਸ ਬਾਖੂਬੀ ਜੁੜ ਜਾਂਦਾ ਹੈ, ਤੇ ਜਦੋਂ ਦੇ ਤੁਸੀਂ ਸਮਾਜ ਸੇਵਾ ਦੇ ਖੇਤਰ 'ਚ ਆਏ ਹੋ, ਲੋਕਾਂ ਦਾ ਕਿੱਦਾਂ ਦਾ ਤੁਹਾਨੂੰ ਰੁਝਾਨ ਦੇਖਣ ਨੂੰ ਮਿਲਿਆ?
ਜੀ। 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 ਦੇਖੋ, ਲੋਕਾਂ ਦਾ, ਆਪਣੇ ਵਾਰਡ ਦਾ ਤੇ ਆਪਣੇ ਪਿੰਡ ਦਾ, ਸਭ ਦਾ ਹੀ ਆਪਣੇ ਨਾਲ ਪਿਆਰ ਬਹੁਤ ਹੈ ਤੇ ਸਾਰੇ ਆਪਾਂ ਨੂੰ ਸਪੋਰਟ ਵੀ ਬਹੁਤ ਕਰਦੇ ਹੈ।
ਅਹ ਜੇ ਆਪਾਂ ਨੇਮਲੀ ਵਿਕਾਸ ਕਾਰਜਾਂ ਦੀ ਗੱਲ ਕਰੀਏ ਤੇ ਦੋ ਢਾਈ ਸਾਲ ਦਾ ਸਮਾਂ ਆਪ ਜੀ ਨੂੰ ਮਿਲਿਆ, ਵੈਸੇ ਮੈਡਮ ਨੇ ਇਸ ਬਾਰੇ ਕਾਫੀ ਚਾਨਣਾ ਪਾਇਆ, ਤੁਸੀਂ ਕੁਝ ਹੋਰ ਇਸ ਬਾਰੇ ਦੱਸਣਾ ਚਾਹੋ?
ਜੀ। ਜੀ। ਇਸ ਬਾਰੇ ਕੀ ਹੈ ਕਿ ਦੇਖੋ, ਇੱਕ ਤਾਂ ਪਾਰਕ ਬਣਿਆ ਜੋ ਕਿ ਘੜੂਏ 'ਚ ਕਦੇ ਨਹੀਂ ਤਾਂ ਬਣਿਆ, ਉਹ ਆਪਣੇ ਪੰਜ ਨੰਬਰ ਵਾਰਡ 'ਚ ਬਣਾ ਕੇ ਦਿਆ ਆਪਾਂ ਬੱਚਿਆਂ ਵਾਸਤੇ।
ਠੀਕ ਹੈ। ਠੀਕ
ਤੇ ਇੱਕ ਧਰਮਸ਼ਾਲਾ ਹੈ ਜੋ ਵੀਹ ਪੱਚੀ ਸਾਲ ਤੋਂ ਨਹੀਂ ਬਣੀ ਤੀ, ਉਹ ਕਰਵਾ ਕੇ ਦਿੱਤੀ ਹੈ।
ਠੀਕ ਹੈ।
ਤੇ ਦਸ ਦਸ ਨੀਅਰ ਅਬਾਊਟ ਦਸ ਤੇ ਬਾਰਾਂ ਗਲੀਆਂ ਨੇ ਜਿਨ੍ਹਾਂ ਨੂੰ ਪਿਛਲੀਆਂ ਸਰਕਾਰਾਂ ਨੇ ਕਦੇ ਦੇਖਿਆ ਹੀ ਨਹੀਂ ਤਾਂ ਵੀ ਇਹ ਕਰਨਾ ਹੈ ਕਿ ਨਹੀਂ, ਆਪਾਂ ਉਹ ਸਾਰੀਆਂ ਕਲੀਅਰ ਕਰਵਾਤੀਆਂ, ਬਣਵਾਤੀਆਂ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਬਤੌਰ ਪੱਤਰਕਾਰ ਸਾਡਾ ਡਿਸੀਜਨ ਦੇਣ ਦਾ ਫਰਜ਼ ਤਾਂ ਨਹੀਂ ਹੁੰਦਾ, ਪਰ ਅਹ, ਹਾਲਾਤ ਨੂੰ ਦੇਖ ਕੇ ਐ ਚੜਨਾ ਚਾਨਣਾ ਪੈਂਦਾ ਹੈ ਵੀ ਬਗੈਰ ਐਮਸੀ ਹੋ ਤੁਸੀਂ ਐਮਸੀ ਵਰਗੇ ਕੰਮ ਕਰਵਾ ਚੁੱਕੇ ਹੋ।
ਜੀ। ਨਹੀਂ, ਦੇਖੋ, ਉਹ ਸਾਡਾ ਕੰਮ ਹੈ, ਸਾਨੂੰ ਸ਼ੌਂਕ ਹੈ ਇੱਕ ਵੀ ਸੇਵਾ ਕਰਨੀ ਹੈ ਬਸ, ਵੀ ਵਾਰਡ ਨੂੰ ਵਧੀਆ ਬਣਾਉਣਾ ਹੈ।
ਹਾਂਜੀ, ਠੀਕ ਹੈ, ਠੀਕ ਰਾਈਟ।
ਤੇ ਸਾਡੇ ਨਾਲ ਲੋਕਾਂ ਦਾ ਸਪੋਰਟ ਬਹੁਤ ਹੈ, ਪੂਰਾ ਵਾਰਡ ਨਾਲ ਖੜਾ ਹੈ।
ਹਾਂਜੀ,
ਅਸੀਂ ਕੈਂਪੇਨ ਕਰਨ ਵੀ ਜਾਂਦੇ ਹਾਂ ਤਾਂ ਵਾਰਡ ਨਿਕਲ ਕੇ ਆਪ ਹੀ ਆਉਂਦਾ ਵੀ ਅਸੀਂ ਨਾਲ ਜਾਣਾ ਹੈ, ਅਸੀਂ ਤੁਹਾਡੇ ਵਾਸਤੇ ਵੋਟਾਂ ਮੰਗਾਂਗੇ ਹੁਣ।
ਹਾਂਜੀ। ਅਹ ਵੋਟਾਂ ਦਾ ਟਾਈਮ ਬਿਲਕੁਲ ਨੇੜੇ ਹੈ, ਗਿਣਤੀ ਦੇ ਚਾਰ ਪੰਜ ਦਿਨ ਬਾਕੀ ਨੇ।
ਜੀ। ਜੀ।
ਆਪਣੇ ਵੋਟਰਾਂ ਨੂੰ ਇੱਕ ਖਾਸ ਸੁਨੇਹਾ ਕੀ ਦੇਣਾ ਚਾਹੋ?
ਬਸ ਵਧੀਆ ਬੰਦੇ ਚੁਣੋ ਜਿਹੜੇ ਅੱਗੇ ਹੋ ਕੇ ਕੰਮ ਕਰ ਸਕਣ, ਸੇਵਾ ਕਰ ਸਕਣ, ਇਮਾਨਦਾਰੀ ਨਾਲ ਕੰਮ ਕਰਦੇ, ਉਹਨਾਂ ਨੂੰ ਲੈ ਕੇ ਆਓ, ਚਾਹੇ ਜਿਹੜੇ ਵੀ ਮਰਜ਼ੀ ਵਾਰਡ 'ਚ ਹੈ, ਸਭ ਨੂੰ ਵਧੀਆ ਬੰਦੇ ਚੁਣ ਕੇ ਦਿਓ।
ਅਹ ਇਹ ਸੀ ਡਾਕਟਰ ਰੋਬਿਨ ਅਤੇ ਮੈਡਮ ਰੀਆ ਦੀ ਜੋੜੀ, ਜਿਨ੍ਹਾਂ ਨੇ ਬੜੇ ਹੀ ਵਧੀਆ ਢੰਗ ਨਾਲ ਆਪਣੇ ਵਾਰਡ ਦੀ ਰੂਪਰੇਖਾ ਤੁਹਾਡੇ ਮੁਤਾਬਕ ਕੀਤੀ। ਤੁਹਾਡੇ ਸਾਰਿਆਂ ਦਾ ਧੰਨਵਾਦ। ਫੇਰ ਇੱਕ ਹੋਰ ਕੈਂਡੀਡੇਟ ਦੇ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਤੁਹਾਡੇ ਸਾਰਿਆਂ ਦਾ ਇੱਕ ਵਾਰ ਧੰਨਵਾਦ। ਸਤਿ ਸ਼੍ਰੀ ਅਕਾਲ।